ਵਧੀਆ ਲੱਗਿਆ ਸਕੂਲ ਆ ਕੇ? ਸਾਰੇ ਬੱਚੇ ਕਿਉਂ ਨਹੀਂ ਆਏ? ਕੰਮ ਕੀਤਾ ਇਹਨਾਂ ਨੂੰ? ਆਨਲਾਈਨ ਜਿਹੜਾ ਕੰਮ ਮਿਲਿਆ ਸੀ, ਕੀਤਾ ਹੈ? ਕਾਪੀਆਂ ਪੂਰੀਆਂ ਕੀਤੀਆਂ? ਸਿੱਧੇ ਹੋ ਕੇ ਬੈਠੋ, ਤੁਹਾਡੀ
ਬਹੁਤ ਵਧੀਆ ਲੱਗ ਰਿਹਾ।
ਕਈ ਦਿਨ ਘਰ ਰਹਿਣਾ ਪਿਆ ਸੀ।
ਹਾਂ, ਬਹੁਤ ਜ਼ਿਆਦਾ ਦਿਨ ਘਰ ਵੀ ਰਹੇ, ਹਫ਼ਤਾ ਕੁ ਹੋ ਗਿਆ ਘਰ ਰਹੇ ਤੇ ਬਹੁਤ ਵਧੀਆ ਲੱਗ ਰਿਹਾ।
ਡਰ ਲੱਗਦਾ ਸੀ ਘਰ ਰਹਿੰਦੇ?
ਥੋੜ੍ਹਾ ਬਹੁਤਾ।
ਹੁਣ?
ਹੁਣ ਨਹੀਂ ਲੱਗ ਰਿਹਾ।
ਹੋਰ?
ਬਹੁਤ ਹੀ ਵਧੀਆ ਲੱਗ ਰਿਹਾ ਹੈ। ਘਰੇ ਰਹਿ ਰਹਿ ਕੇ ਤਾਂ ਬਹੁਤ ਜ਼ਿਆਦਾ ਬੋਰਿੰਗ ਹੋ ਗਏ। ਜਿਹੜਾ ਕੰਮ ਮਿਲਦਾ ਸੀ ਸਕੂਲ ਦਾ, ਅਸੀਂ ਉਹ ਟਾਈਮ ਟੂ ਟਾਈਮ ਕੰਪਲੀਟ ਵੀ ਕਰਦੇ ਸੀ। ਸਰ, ਪਹਿਲਾਂ ਘਰੇ ਡਰ ਵੀ ਲੱਗਦਾ ਹੁੰਦਾ ਸੀ ਕਿ ਜਿਵੇਂ ਜੰਗ ਛਿੜ ਗਈ ਹੈ, ਤੇ ਸਰ, ਜਦੋਂ ਆਪਾਂ ਸਕੂਲੇ ਆਏ ਤੇ ਬਹੁਤ ਹੀ ਵਧੀਆ ਲੱਗਾ ਸਾਨੂੰ।
ਪੜ੍ਹਾਈ ਦੇ ਨਾਲੋਂ ਜੋ ਬੱਚੇ ਨੇ ਸਕੂਲ ਆ ਕੇ ਸਿੱਖਣਾ ਹੈ, ਉਹ ਬਹੁਤ ਜ਼ਰੂਰੀ ਹੈ। ਇੱਥੇ ਇਕੱਲਾ ਕਿਤਾਬੀ ਪੜ੍ਹਾਈ ਨਹੀਂ ਹੋਣੀ, ਨਾਲ ਨਾਲ ਬੱਚਿਆਂ ਨੂੰ ਪ੍ਰੈਕਟੀਕਲ ਵੀ ਕਰਵਾਇਆ ਜਾਣਾ, ਜਿਹਦੇ ਨਾਲ ਬੱਚਿਆਂ ਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਜਿਹੜਾ ਪੜ੍ਹਾਈ ਦਾ ਜਿਹੜਾ ਇਹ ਉਹਨਾਂ ਦਾ ਮਿਆਰ ਹੈ, ਜ਼ਿਆਦਾ ਉੱਚਾ ਚੁੱਕਿਆ ਜਾਣਾ।
ਜਲਦੀ ਪੇਪਰ ਸ਼ੁਰੂ
ਹਾਂਜੀ, ਪੇਪਰ ਵੀ ਜਲਦੀ ਹੀ ਸ਼ੁਰੂ ਹੋਣ ਜਾ ਰਹੇ ਨੇ। ਸਰਕਾਰ ਨੇ ਜਿਹੜਾ ਸਮਰੱਥ ਮਿਸ਼ਨ ਸ਼ੁਰੂ ਕੀਤਾ, ਉਹਦੇ ਅਧੀਨ ਜਿਹੜੇ ਬੇਸਲਾਈਨ ਤੇ ਮਿਡ ਲਾਈਨ ਟੈਸਟ ਹੋ ਚੁੱਕੇ ਨੇ। ਹੁਣ ਜਿਹੜੇ ਬੱਚਿਆਂ ਦੀ ਦੁਮਾਹੀ ਪ੍ਰੀਖਿਆ ਜਿਹੜੀ ਹੈ, ਉਹ ਸ਼ੁਰੂ ਹੋਣ ਵਾਲੀ ਹੈ। ਬੱਚਿਆਂ 'ਚ ਭਾਰੀ ਉਤਸ਼ਾਹ ਹੈ। ਤੁਸੀਂ ਦੇਖੋ, ਬੱਚੇ ਤੇ ਧੜਾ ਧੜ ਹੀ ਆ ਰਹੇ ਨੇ ਸਾਡੇ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਨੂੰ ਫੇਰ ਪਹਿਲਾਂ ਦੀ ਤਰ੍ਹਾਂ ਰੂਟੀਨ ਦੇ ਵਾਂਗੂ ਅੱਜ ਜਿਹੜੇ ਸਕੂਲ ਜਿਹੜੇ ਆ ਸਰਕਾਰ ਵੱਲੋਂ ਖੋਲ੍ਹ ਦਿੱਤੇ ਗਏ ਨੇ। ਨੋ ਡਾਊਟ ਆਨਲਾਈਨ ਕਲਾਸਿਸ ਜਿਹੜੀਆਂ ਲੱਗ ਰਹੀਆਂ ਸਨ, ਪਰ ਜੋ ਵਿਦਿਆਰਥੀਆਂ ਦੇ ਨਾਲ ਰੂਬਰੂ ਜਿਹੜੀ ਇੰਟਰੈਕਸ਼ਨ ਕਰਨ ਦਾ ਮਜ਼ਾ ਜਾਂ ਪੜ੍ਹਾਈ ਦਾ ਆਉਂਦਾ, ਉਹ ਜਿਹੜਾ ਅੱਜ ਤੋਂ ਸਾਨੂੰ ਜਿਹੜਾ ਉਹ ਮਿਲੇਗਾ। ਔਰ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਦੀਆਂ ਛੁੱਟੀਆਂ ਵੀ ਆ ਰਹੀਆਂ, ਇਹ ਬਹੁਤ ਵਧੀਆ ਕੀਤਾ ਕਿ ਸਕੂਲ ਜਿਹੜੇ ਖੋਲ੍ਹ ਦਿੱਤੇ ਗਏ ਆ ਤੇ ਵਿਦਿਆਰਥੀਆਂ ਨੂੰ ਜਿਹੜਾ ਹੈ ਵਿੱਦਿਆ ਦਾ ਜਿਹੜਾ ਦਾਨ ਆਪਾਂ ਦੇ
ਕਾਫੀ ਤਣਾਅਪੂਰਨ ਮਾਹੌਲ ਰਿਹਾ ਸੀ ਤੇ ਕਿੰਨਾ ਕੁ ਮਹਿਸੂਸ ਰਾਹਤ ਬੱਚਿਆਂ ਲਈ ਕਰਦੇ ਹੋ?
ਦੇਖੋ ਜੀ, ਉਸ ਟਾਈਮ ਦੇ ਉੱਤੇ ਤੇ ਕਾਫੀ ਟੈਨਸ਼ਨ ਜਿਹੜੀ ਹੈ ਦੋਨਾਂ ਦੇਸ਼ਾਂ ਦੇ ਵਿੱਚ ਹੋਈ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉੱਪਰਲੀਆਂ ਸਰਕਾਰਾਂ ਨੇ ਵੀ ਰਲ ਮਿਲ ਕੇ ਜਿਹੜਾ ਇਹ ਜੰਗਬੰਦੀ ਦੀ ਜਿਹੜੀ ਹੈ ਉਹ ਖਤਮ ਕਰ ਦਿੱਤੀ ਹੈ ਔਰ ਦੁਬਾਰਾ ਤੋਂ ਜਿਹੜੇ ਸਕੂਲ ਹੈ ਉਸੇ ਤਰ੍ਹਾਂ ਹੀ ਫਿਰ ਜਿਹੜੇ ਆ ਵਿਦਿਆਰਥੀਆਂ ਨੂੰ ਵਿੱਦਿਆ ਦੇਣ ਦੇ ਲਈ ਆਪਾਂ ਹਾਜ਼ਰ ਹਾਂ।
ਹਾਜ਼ਰੀ ਕਿੰਨੀ ਕੁ ਬੱਚਿਆਂ ਦੀ ਅੱਜ?
ਹਾਜ਼ਰੀ ਦੇਖੋ ਜੀ, 100% ਤਾਂ ਨਹੀਂ ਹੋ ਸਕਦੀ। ਆਪਾਂ ਫਿਰ ਵੀ ਆਪਣੇ ਸਕੂਲ ਦੇ ਗਰੁੱਪਾਂ ਦੇ ਵਿੱਚ WhatsApp group ਬਣਾਏ ਨੇ ਸਾਰੇ ਕਲਾਸ ਦੇ, 6ਵੀਂ ਤੋਂ 12ਵੀਂ ਦੇ ਸਾਰੇ ਵਿਦਿਆਰਥੀਆਂ ਨੂੰ ਕੱਲ੍ਹ ਹੀ ਗਰੁੱਪਾਂ ਦੇ ਵਿੱਚ ਤਾਕੀਦ ਕਰ ਦਿੱਤੀ ਸੀ ਕਿ 100% ਜਿਹੜੀ ਹਾਜ਼ਰੀ ਯਕੀਨੀ ਬਣਾਓ। ਔਰ ਕੋਸ਼ਿਸ਼ ਕਰਾਂਗੇ, ਅਸੀਂ ਮਾਪਿਆਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਜਿਹੜੇ ਵਿਦਿਆਰਥੀ ਜਿਹੜੇ ਆ ਅੱਜ ਕਿਸੇ ਕਾਰਨ ਨਹੀਂ ਆ ਸਕੇ ਜਾਂ ਪਹਿਲੇ ਦਿਨ, ਤੇ ਉਹ ਆਪਣੇ ਵਿਦਿਆਰਥੀਆਂ ਨੂੰ ਭੇਜੋ। ਕਿਸੇ ਕਿਸਮ ਦਾ ਕੋਈ ਡਰ ਦਾ, ਸਹਿਮ ਦਾ ਮਾਹੌਲ ਜਿਹੜਾ ਸਕੂਲਾਂ 'ਚ ਨਹੀਂ, ਔਰ ਸਾਡੇ ਟੀਚਰ ਵੀ ਬਹੁਤ ਤਤਪਰ ਨੇ ਔਰ ਅਸੀਂ ਵੀ ਵਿਦਿਆਰਥੀਆਂ ਨੂੰ ਪੜ੍ਹਾਉਣ ਦੇ ਲਈ ਔਰ ਵਿੱਦਿਆ ਦਾ ਦਾਨ ਦੇਣ ਲਈ ਤਿਆਰ ਹਾਂ।